ਜਦੋਂ ਤੋਂ ਮੈਂ ਬਤੌਰ ਕਲਾਕਾਰ ਦੇ ਤੌਰ ਤੇ ਵਿਚਰਦਾ ਸੀ, ਉਦੋਂ ਵੀ ਮੈਂ ਹਰ ਵਾਰ ਜਨਮ ਦਿਨ ਜਿਹੜਾ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਕੇ, ਜਲੇਬੀਆਂ ਦਾ ਲੰਗਰ ਲਾ ਕੇ, ਖੁੱਲ੍ਹਾ ਅਟੁੱਟ ਲੰਗਰ ਵਰਤਾ ਕੇ ਹੀ ਮਨਾਉਂਦਾ ਸੀ। ਮੇਰਾ ਪਹਿਲੇ ਦਿਨੋਂ ਹੀ ਇਹ ਸੋਚ ਰਹੀ ਹੈ ਕਿ ਜਦੋਂ ਕੋਈ ਬੰਦਾ ਕਿਤੇ ਵੀ ਮਰਜ਼ੀ ਪਹੁੰਚ ਜੇ, ਪਰ ਆਪਣੇ ਜੜ੍ਹਾਂ ਤੋਂ, ਆਪਣੇ ਪਿੰਡ ਨੂੰ, ਆਪਣੇ ਬਚਪਨ ਨੂੰ, ਆਪਣੇ ਬੇਲੀਆਂ ਨੂੰ, ਚਾਚਿਆਂ ਤਾਇਆਂ ਨੂੰ ਨਹੀਂ ਭੁੱਲਣਾ ਚਾਹੀਦਾ। ਨਾਤਾ ਜੜ੍ਹਾਂ ਨਾਲ ਕਾਇਮ ਰਹਿਣਾ ਚਾਹੀਦਾ। ਤੇ ਬਹੁਤੇ ਵੱਡੇ ਆਲੀਸ਼ਾਨ ਹੋਟਲਾਂ 'ਚ ਜਾਂ ਮਹਿੰਗੇ ਖਰਚ ਕਰਨ ਵਾਲੇ ਵਾਸਤੇ ਵੀ ਜਗ੍ਹਾ ਬਣੀਆਂ ਨੇ, ਉਹ ਵੀ ਮਨਾ ਲੈਂਦੇ ਜਨਮ ਦਿਨ, ਉਹਨਾਂ ਨੂੰ ਵੀ ਮੁਬਾਰਕਾਂ। ਪਰ ਮੈਂ ਸੋਚਦਾ ਕਿ ਇਸ ਦਿਨ ਕੋਈ ਨਾ ਕੋਈ ਸਮਾਜਿਕ ਕੰਮ ਵੀ ਹੋ ਜੇ ਨਾਲ। ਸੋ ਅੱਜ ਮੈਨੂੰ ਚਾਹਣ ਵਾਲੇ ਬਹੁਤ ਸਾਰੇ ਵਲੰਟੀਅਰ, ਪੰਜਾਬ ਦੇ ਹੋਰ ਨੌਜਵਾਨ ਅੱਜ ਪੂਰੇ ਪੰਜਾਬ ਦੇ ਵਿੱਚ ਖੂਨਦਾਨ ਕੈਂਪ ਲਾ ਰਹੇ ਨੇ। ਸਭ ਤੋਂ ਵੱਡਾ ਦਾਨ ਮੰਨਿਆ ਗਿਆ ਇਸ ਨੂੰ। ਕਿਸੇ ਦੀ ਜਾਨ ਬਚਾਉਣ ਲਈ ਕੋਈ ਵੀ ਕਤਰਾ ਖੂਨ ਦਾ ਕੰਮ ਆ ਸਕਦਾ। ਅੱਜ ਮੈਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਤੌਰ ਤੇ ਨਹੀਂ ਆਇਆ, ਮੈਂ ਇਸ ਪਿੰਡ ਦਾ ਬੇਟਾ ਹੋਣ ਦੇ ਨਾਤੇ, ਇਸ ਪਿੰਡ ਦਾ ਜੰਮਪਲ ਹੋਣ ਦੇ ਨਾਤੇ ਮੈਂ ਆਇਆ ਔਰ ਆਪਣੇ ਚਾਚਿਆਂ ਤਾਇਆਂ, ਚਾਚੀਆਂ ਤਾਈਆਂ, ਭਾਬੀਆਂ, ਭੈਣਾਂ, ਭਤੀਜੀਆਂ ਨੂੰ ਮਿਲਣ ਆਇਆ। ਨਗਰ ਖੇੜੇ ਖੁਸ਼ੀ ਵਸਦੇ ਰਹਿਣ, ਇਹੀ ਦੁਆ ਹੈ। ਇਸ ਪਿੰਡ ਤੋਂ ਮੈਨੂੰ ਬਹੁਤ ਊਰਜਾ ਮਿਲਦੀ ਹੈ, ਕਿਉਂਕਿ ਇੱਥੋਂ ਨਿਕਲੇ ਹਾਂ, ਜਦੋਂ ਪਿੱਛੇ ਝਾਤੀ ਮਾਰੀਦੀ ਹੈ ਤਾਂ ਇਹੀ ਮਨ ਚ ਆਉਂਦਾ ਕਿ ਲੋਕਾਂ ਲਈ ਕੁਝ ਕਰੀਏ, ਜੇ ਲੋਕਾਂ ਦੇ ਜੀਵਨ ਪੱਧਰ ਨੂੰ ਸੁਧਾਰਨ ਲਈ ਕੁਝ ਵੀ ਤੁੱਛ ਜਿਹਾ ਵੀ ਕਰ ਸਕਦੇ ਹੋਈਏ ਤਾਂ ਇਹ ਪੁੰਨ ਵਾਲਾ ਕੰਮ। ਮੈਂ ਤਾਂ ਹਮੇਸ਼ਾ ਇਹੀ ਟਾਰਗੇਟ ਰੱਖਦਾ ਹੁੰਦਾ ਜੀ, ਇਕੱਲਾ ਜਨਮ ਦਿਨ ਹੀ ਇਸ ਗੱਲ ਲਈ ਨਹੀਂ ਕਿ ਹਰ ਦਿਨ ਮੈਂ ਤਾਂ ਇਹ ਰੱਖਦਾ ਹੁੰਦਾ ਰੈਜ਼ੋਲੂਸ਼ਨ। ਜਦੋਂ ਦਿਨ ਚੜ੍ਹਦਾ ਤਾਂ ਸੂਰਜ ਵੱਲ ਦੇਖਦਾ ਜਦੋਂ ਮੈਂ, ਊਰਜਾ ਮਿਲਦੀ ਹੈ ਮੈਨੂੰ ਕਿ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ। ਸੋ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ, ਜੋ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਮੈਨੂੰ ਦਿੱਤੀ ਹੈ, ਕਿਸੇ ਉਮੀਦ ਨਾਲ ਦਿੱਤੀ ਹੈ, ਮੈਨੂੰ ਉਹਨਾਂ ਉਮੀਦਾਂ ਤੇ ਖਰਾ ਉਤਰਨ ਲਈ ਬਲ ਬਖਸ਼ੇ ਔਰ ਘਰ ਘਰ ਖੁਸ਼ੀਆਂ ਦੇ ਚਿਰਾਗ ਜਗਣ, ਰੋਜ਼ਗਾਰ ਆਵੇ ਔਰ ਜਿਹੜਾ ਪੰਜਾਬ ਹੈ ਉਹ ਤਰੱਕੀਆਂ ਕਰੇ, ਕਿਸਾਨ, ਮਜ਼ਦੂਰ, ਦੁਕਾਨਦਾਰ, ਵਪਾਰੀ, ਮੁਲਾਜ਼ਮ ਖੁਸ਼ ਰਹਿਣ। ਆਉਣ ਵਾਲੀ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਦੁਸਹਿਰੇ ਦੀਆਂ ਮੈਂ ਵਧਾਈਆਂ ਦਿੰਦਾ, ਨਾਲ ਨਾਲ ਇਹ ਵੀ ਦੁਆ ਕਰਦਾ ਕਿ ਦੀਵਾਲੀ ਦੇ ਜਿਹੜੇ ਦੀਵੇ ਨੇ ਉਹ ਹਰ ਘਰ ਦੇ ਵਿੱਚ ਵਿੱਦਿਆ ਦਾ ਚਾਨਣ, ਤਰੱਕੀ ਦਾ ਚਾਨਣ ਲੈ ਕੇ।
ਨਸ਼ਿਆਂ ਦੇ ਖਿਲਾਫ ਇੱਕ ਸਹੁੰ ਚੁੱਕ ਸਮਾਗਮ ਹੈ ਜਿਹੜਾ ਛੋਟੇ ਛੋਟੇ ਵਿਦਿਆਰਥੀਆਂ ਦੇ ਨਾਲ, ਨਵੇਂ ਸਟੂਡੈਂਟ ਦੇ ਨਾਲ ਹੋਇਆ।
ਦੇਖੋ ਜੀ, ਜਿਹੜਾ ਬਹੁਤ ਵੱਡੀ ਸਮੱਸਿਆ ਜਿਹੜੀ ਡਰੱਗ ਦੀ, ਇਹਦੇ 'ਚ ਸਮਾਜ ਨੂੰ ਨਾਲ ਲੈ ਕੇ ਚੱਲਣਾ ਪਊਗਾ। ਮੈਂ ਆਪਣੀ ਪੁਲਿਸ ਆਫੀਸਰਸ ਦੀ ਮੀਟਿੰਗ ਜਦੋਂ ਆਲਾ ਅਧਿਕਾਰੀ ਬੈਠੇ ਹੁੰਦੇ ਨੇ, ਮੈਂ ਉਦੋਂ ਵੀ ਇਹ ਕਹਿਣਾ ਕਿ ਤੁਸੀਂ ਥੱਲੋਂ ਸ਼ੁਰੂ ਕਰੋ ਇਹਨੂੰ, ਕਿਉਂਕਿ ਪਿੰਡ ਵਿੱਚ ਜੇ ਕੋਈ ਨਸ਼ੇ ਕਰਦਾ, ਡਰੱਗ ਲੈਂਦਾ, ਸਾਰੇ ਪਿੰਡ ਨੂੰ ਪਤਾ ਹੁੰਦਾ ਤੇ ਕੌਣ ਵੇਚਣ ਆਉਂਦਾ, ਕਿਹੜੇ ਪਿੱਪਲ ਥੱਲੇ, ਕਿਹੜੇ ਬੋਹੜ ਥੱਲੇ, ਕਿੱਥੇ ਆ ਕੇ ਗੱਡੀ ਖੜਾਉਂਦਾ, ਕਿੱਥੇ ਬੋਨਟ ਖੋਲ੍ਹਦਾ, ਉਹ ਸਾਰਾ ਕੁਝ ਪਤਾ ਹੁੰਦਾ। ਮੈਂ ਕਿਹਾ ਪਹਿਲਾਂ ਤਾਂ ਤੁਸੀਂ ਉੱਥੇ ਤੱਕ ਪਹੁੰਚੋ, ਫਿਰ ਉਹਨੂੰ ਪੁੱਛੋ ਤੂੰ ਕਿੱਥੋਂ ਲੈ ਕੇ ਆਇਆ, ਫਿਰ ਉਹਨੂੰ ਪੁੱਛੋ, ਅੱਗੇ ਕੜੀ ਜੋੜਦੇ ਜਾਓ। ਸੋ ਇਹ ਸਮਾਜ ਦੇ ਸਾਥ ਤੋਂ ਬਿਨਾਂ ਨਹੀਂ ਚੱਲ ਸਕਦਾ। ਪੁਲਿਸ ਦੇ ਵਿੱਚ ਵੀ ਸੁਧਾਰ ਦੀ ਲੋੜ ਹੈ। ਅਸੀਂ ਵੱਡੇ ਪੱਧਰ ਤੇ ਰੀਸ਼ਫਲਿੰਗ ਕਰਾਂਗੇ, ਕਿਉਂਕਿ 25-25, 30-30 ਸਾਲਾਂ ਤੋਂ ਉਹੀ ਹੌਲਦਾਰ ਉਹੀ, ਮੁਨਸ਼ੀ, ਥਾਣੇਦਾਰ, ਯਾਰੀਆਂ, ਰਿਸ਼ਤੇਦਾਰੀਆਂ ਸਾਰੀਆਂ ਉੱਥੇ ਹੋ ਜਾਂਦੀਆਂ ਨੇ। ਸੋ ਇਹਦੇ ਵਿੱਚ ਵੀ ਅਸੀਂ ਵੱਡੇ ਪੱਧਰ ਤੇ ਬਦਲਾਅ ਕਰ ਰਹੇ ਹਾਂ ਔਰ ਉਸੇ ਲੜੀ ਤਹਿਤ ਕੱਲ ਇੱਕ ਬਹੁਤ ਵੱਡਾ ਸਹੁੰ ਚੁੱਕ ਪ੍ਰੋਗਰਾਮ ਹੈ, ਜਿਹਦੇ ਵਿੱਚ ਨੌਜਵਾਨ ਮੁੰਡੇ ਕੇਸਰੀ ਪੱਗਾਂ ਬੰਨ੍ਹ ਕੇ ਦਰਬਾਰ ਸਾਹਿਬ ਮੱਥਾ ਟੇਕ ਕੇ ਸਹੁੰ ਚੁੱਕਣਗੇ ਕਿ ਅਸੀਂ ਆਪਣੀ ਜ਼ਿੰਦਗੀ 'ਚ ਡਰੱਗ ਨਹੀਂ ਲੈਣਾ ਕਦੇ। ਅੱਛੀ ਗੱਲ ਹੈ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਬਚਾਉਣਾ ਹੈ ਤੇ ਜਿਹੜੇ ਇਸ ਦਲਦਲ ਦੇ ਵਿੱਚ ਫਸ ਗਏ ਉਹਨਾਂ ਨੂੰ ਕੱਢਣਾ ਵੀ ਹੈ। ਰੀਹੈਬ ਸੈਂਟਰ ਬਣਾ ਰਹੇ ਹਾਂ, ਬਣ ਰਹੇ ਨੇ, ਛਾਪੇ ਵੀ ਪੈ ਰਹੇ ਨੇ, ਫੜ ਵੀ ਰਹੇ ਆ ਜਿਹੜੇ ਸਮਗਲਰ ਨੇ, ਪਰ ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਜਿਹੜੇ ਐਡਿਕਟਡ ਨੇ ਕਿ ਅਸੀਂ ਸ਼ਾਇਦ ਸਮਾਜ ਵੱਲੋਂ ਦੁਰਕਾਰ ਦਿੱਤੇ ਗਏ ਹਾਂ। ਉਹਨਾਂ ਨੂੰ ਸਮਾਜ 'ਚ ਵਾਪਸ ਲੈ ਕੇ ਆਉਣਾ, ਉਹਨਾਂ ਨੂੰ ਕੰਮ ਦੇਣਾ, ਰੋਜ਼ਗਾਰ ਦੇਣਾ, ਫੇਰ ਨਹੀਂ ਕਿਤੇ ਜਾਂਦੇ। ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਵਿਹਲੇ ਰਹਿੰਦੇ ਨੇ ਤਾਂ ਆਲੇ ਦੁਆਲੇ ਬੁਰੀ ਸੰਗਤ ਵਾਲੇ ਫਿਰਦੇ ਰਹਿੰਦੇ ਨੇ, ਉਹ ਬਹੁਤ ਸੌਖੇ ਤਰੀਕੇ ਨਾਲ ਉਹਨਾਂ ਨੂੰ ਆਪਣੇ ਜਾਲ 'ਚ ਫਸਾ ਲੈਂਦੇ ਆ। ਸੋ ਰੋਜ਼ਗਾਰ, ਖੇਡਾਂ ਤੇ ਇਸ ਤਰ੍ਹਾਂ ਦੇ ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜਾ ਕੱਲ ਨੂੰ ਪ੍ਰੋਗਰਾਮ ਹੋ ਰਿਹਾ, ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨਾਲ ਆਉਣ ਵਾਲੀ ਪੀੜ੍ਹੀ ਨੂੰ ਤਾਂ ਜਾਗਰੂਕਤਾ ਮਿਲਦੀ ਮਿਲਦੀ ਹੈ, ਨਾਲ ਨਾਲ ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਣਾ ਹੈ। ਅਸੀਂ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਮਰੀਜ਼ ਕਹਾਂਗੇ, ਅਸੀਂ ਉਹਨਾਂ ਨੂੰ ਸਮਗਲਰ ਨਹੀਂ ਕਹਿੰਦੇ। ਉਹ ਮਰੀਜ਼ ਬਣਾਤੇ, ਉਹ ਤਾਂ ਹਸਪਤਾਲ ਜਾਣੇ ਚਾਹੀਦੇ, ਉਹ ਜੇਲ੍ਹ ਨਹੀਂ ਜਾਣੇ ਚਾਹੀਦੇ। ਜੇਲ੍ਹ ਉਹ ਜਾਣੇ ਚਾਹੀਦੇ ਜਿਹੜੇ ਸਪਲਾਇਰ ਨੇ। ਸੋ ਵੱਡੇ ਪੱਧਰ ਤੇ ਐਕਸ਼ਨ ਚੱਲ ਰਿਹਾ ਔਰ ਲੋਕਾਂ ਦਾ ਜਿਉਂ-ਜਿਉਂ ਸਾਥ ਮਿਲਦਾ ਜਾਊ, ਬਹੁਤ ਸਾਰੇ ਪਿੰਡਾਂ ਨੇ ਸਾਨੂੰ ਅਨਾਉਂਸ ਕਰਤਾ ਕਿ ਅਸੀਂ ਆਪਣੇ ਪਿੰਡ ਕਮੇਟੀ ਬਣਾ ਲਈ ਤੇ ਪੁਲਿਸ ਉਹਨਾਂ ਸਾਥ ਦੇਊਗੀ। ਉਹ ਪਿੰਡ ਜਿਹੜਾ ਨਸ਼ਾ ਮੁਕਤ ਪਿੰਡ ਆਪਣੇ ਆਪ ਨੂੰ ਡਿਕਲੇਅਰ ਕਰ ਦੇਣਗੇ, ਉਸ ਪਿੰਡ 'ਚੋਂ ਗ੍ਰਾਂਟਾਂ ਵੀ ਦੇਵਾਂਗੇ, ਜੋ ਪਿੰਡ ਦੇ ਲੋਕ ਕਹਿਣਗੇ ਕਰਾਂਗੇ। ਸੋ ਇਹ ਇਸ ਦਲਦਲ ਚੋਂ ਪੰਜਾਬ ਨੂੰ ਕੱਢਣਾ, ਇਹ ਸਾਡਾ ਵਾਅਦਾ ਵੀ ਸੀ ਤੇ ਸਾਡਾ ਫਰਜ਼ ਵੀ ਹੈ। ਜਿੱਥੇ ਜਿੱਥੇ ਵੀ ਸਾਨੂੰ ਜਗ੍ਹਾ ਮਿਲੂਗੀ, ਕੋਈ ਵੀ ਜਿਹੜਾ ਵਿਕਾਸ ਦਾ ਕੰਮ ਹੈ ਉਹ ਹੋਊਗਾ ਤੇ ਜੇ ਜਗ੍ਹਾ ਖਰੀਦਣੀ ਪਊਗੀ ਖਰੀਦਾਂਗੇ। ਅਸੀਂ ਕਾਲਜ ਬਣਾ ਰਹੇ ਹਾਂ ਸਾਰੇ, ਮੈਡੀਕਲ ਕਾਲਜ ਬਣ ਰਹੇ ਨੇ, ਡਿਸਪੈਂਸਰੀਆਂ ਬਣ ਰਹੀਆਂ ਨੇ, ਜਿਹੜੇ ਡਿਸਟ੍ਰਿਕਟ ਦੇ ਹਸਪੀਟਲ ਨੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ।
ਵਿਧਾਨ ਸਭਾ ਸੈਸ਼ਨ ਨੂੰ ਇਲੀਗਲ ਕਹਿ ਰਹੇ ਨੇ ਜੀ, ਜਿਹੜਾ ਕਰਵਾਉਣ ਜਾ ਰਹੇ ਹੋ ਤੁਸੀਂ ਗਵਰਨਰ ਸਾਹਿਬ ਵੱਲੋਂ।
ਵਿਧਾਨ ਸਭਾ ਦਾ ਸੈਸ਼ਨ ਜਿਹੜਾ 20-21 ਨੂੰ ਹੋ ਰਿਹਾ ਔਰ ਉਹਦੇ ਵਿੱਚ ਕਾਫੀ ਪੰਜਾਬ ਦੇ ਲੋਕਾਂ ਦੇ ਪੱਖ ਦੇ ਬਿੱਲ ਆ ਰਹੇ ਨੇ। ਉਹਦੇ ਵਿੱਚ GST ਦਾ ਵੀ ਇੱਕ ਬਿੱਲ ਹੈ, ਸੈਂਟਰ ਸਰਕਾਰ ਦਾ ਬਿੱਲ ਹੈ। ਸੋ ਵਿਧਾਨ ਸਭਾ ਲੋਕਾਂ ਦੀ ਹੈ, ਲੋਕਾਂ ਨੇ ਚੁਣ ਕੇ ਉੱਥੇ ਵਿਧਾਨਕਾਰ ਭੇਜੇ ਨੇ। ਕਾਨੂੰਨ ਮੁਤਾਬਕ ਵਿਧਾਨ ਸਭਾ ਜਿਹੜੀ ਹੈ ਉਹ 20 ਤੇ 21 ਤਰੀਕ ਨੂੰ ਹੋਊਗੀ ਤੇ ਇਹਨੂੰ ਇਲੀਗਲ ਕਹਿਣਾ ਜਾਂ ਕੋਈ ਹੋਰ, ਇਹ ਕਾਨੂੰਨੀ ਗੱਲਾਂ ਨੇ। ਅਸੀਂ ਵੀ ਕਾਨੂੰਨ ਦੇ ਜਿਹੜੇ ਸਾਡੇ ਮਾਹਿਰ ਨੇ ਉਹਨਾਂ ਤੋਂ ਸਭ ਕੁਝ ਸਲਾਹ ਕਰਕੇ ਰੱਖਿਆ।
ਪੰਜਾਬ ਵਾਸੀਆਂ ਨੂੰ ਅੱਜ।
ਕਿ ਮੈਂ ਦੁਬਾਰਾ ਕਰੇ?
ਖੂਨਦਾਨ ਕੈਂਪ।
ਖੂਨਦਾਨ ਹੈ ਤੁਹਾਡੇ ਚਾਰ।
ਦੇਖੋ ਜੀ, ਇਹ ਤਾਂ ਬਹੁਤ ਵੱਡਾ, ਇਹ ਤਾਂ ਮੈਂ ਕਹਿੰਦਾ ਕਿ ਇਕੱਲੇ ਮੇਰੇ ਜਨਮ ਦਿਨ ਵਾਲੇ ਦਿਨ ਨਹੀਂ, ਇਹ ਤਾਂ ਜਦੋਂ ਵੀ ਮੌਕਾ ਮਿਲਦਾ ਇਹ ਕਰ ਦੇਣਾ ਚਾਹੀਦਾ ਇਸ ਤਰ੍ਹਾਂ ਦਾਨ। ਬਹੁਤ ਸਾਰੇ ਵੱਡੇ ਵੱਡੇ ਦਾਨੀ ਪਏ ਜਿਹਨਾਂ ਨੇ 60 60 65 100 100 ਵਾਰ ਵੀ, 150 150 ਵਾਰ ਵੀ ਖੂਨਦਾਨ ਕੀਤਾ ਹੋਇਆ। ਸੋ ਸਮਾਜਿਕ ਕੰਮ ਜਦੋਂ ਵੀ ਜਿੱਥੇ ਵੀ ਹੁੰਦਾ, ਬਤੌਰ ਸੂਬੇ ਦੇ ਮੁੱਖ ਮੰਤਰੀ ਮੈਂ ਤਾਂ ਉਸ ਕੰਮ ਦੀ ਸ਼ਲਾਘਾ ਕਰੂੰਗਾ।
ਮਾਨ ਸਾਹਿਬ,
ਲਹਿਰਾ ਗਾਗਾ ਭੱਠਲ ਕਾਲਜ ਬੰਦ ਹੋ ਗਿਆ ਜੀ, ਕਾਫੀ ਜਿਹੜੇ ਉੱਥੇ ਟੀਚਰ ਸੀ ਉਹ ਬੇਰੁਜ਼ਗਾਰ ਹੋ ਰਹੇ।
ਪਰਾਲੀ
ਕਿਹੜੇ ਜੀ?
ਲਹਿਰਾ ਗਾਗਾ ਜਿਹੜਾ ਭੱਠਲ।
ਉਹ ਅਰੈਸਟ ਕਰਾਂਗੇ ਜੀ ਉਹਨਾਂ ਨੂੰ ਸਾਰਿਆਂ ਨੂੰ, ਸਾਰੇ ਸਟਾਫ ਨੂੰ ਅਰੈਸਟ ਕਰਾਂਗੇ।
ਮਾਨ ਸਾਹਿਬ, ਪਰਾਲੀ ਨੂੰ ਕਿਵੇਂ ਦੇਖਦੇ ਹੋ? ਪਰਾਲੀ ਦਾ ਕਿਹੜੇ ਕਿਹੜੇ ਲੀਡਰ?
1 ਨਵੰਬਰ ਦੀ ਕੋਈ ਕਨਫਰਮੇਸ਼ਨ ਮਿਲ ਪਾਈ ਹੈ ਕਿ ਕੁਰਸੀਆਂ ਤਾਂ ਲੱਗ ਜਾਣਗੀਆਂ, ਬੰਦੇ ਕਿਹੜੇ ਕਿਹੜੇ ਆ ਰਹੇ ਹੋਣ?
ਦੇਖੋ ਜੀ, 1 ਨਵੰਬਰ ਵਾਸਤੇ ਮੈਂ ਤਾਂ ਜਿਹੜਾ ਪਾਰਟੀਆਂ ਦੇ ਪ੍ਰਧਾਨਾਂ ਨੂੰ ਸੱਦਾ ਦਿੱਤਾ ਹੈ, ਅੱਗੇ ਤੁਸੀਂ ਪੁੱਛ ਲਓ ਉਹਨਾਂ ਨੂੰ ਫੋਨ ਕਰਕੇ ਕਿ ਕੀ ਕਹਿੰਦੇ ਨੇ।
ਜਾਖੜ ਜੀ ਕਹਿੰਦੇ ਫੁਲਕਾ ਜੀ ਤੇ ਗਾਂਧੀ ਜੀ ਆਣ।
ਨਹੀਂ ਦੇਖੋ, ਪਤਾ ਕੀ ਹੈ, ਕਿਸਾਨਾਂ ਨਾਲ ਤਾਂ ਮੈਂ ਜਦੋਂ ਮਰਜ਼ੀ ਮਿਲ ਲੈਂਦਾ, ਉਹਨਾਂ ਨਾਲ ਤਾਂ ਮੈਂ 6-6 ਘੰਟਿਆਂ ਦੀਆਂ ਮੀਟਿੰਗਾਂ ਵੀ ਕਰ ਲੈਂਦਾ। ਕਿਸਾਨ ਯੂਨੀਅਨਾਂ ਸਾਡੀਆਂ ਆਪਣੀ ਨੇ, ਸਾਡੇ ਆਪਣੀ ਨੇ ਉਹ। ਇਹ ਜਿਹੜੇ ਗੱਲ ਗੱਲ ਤੇ ਨੁਕਸ ਕੱਢਣ ਵਾਲੇ, ਮੈਂ ਉਹਨਾਂ ਦੇ ਵਹਿਮ ਕੱਢਣੇ ਚਾਹੁੰਦਾ ਸੀ ਥੋੜ੍ਹੇ ਜਿਹੇ। ਹੁਣ ਜੇ ਤਾਂ ਉਹਨਾਂ ਨੇ ਨਹੀਂ ਆਉਣਾ ਤਾਂ ਵੀ ਮੈਂ ਕੀ ਕਰ ਸਕਦਾ? ਜੇ ਕੋਈ ਬਹਾਨੇ ਹੋਰ ਨਵੇਂ ਲਾਉਣੇ ਨੇ, ਨਵੇਂ ਲਾ ਲੈਣ।
ਉਹ ਫੁਲਕਾ ਜੀ ਦਾ ਕਹਿ ਰਹੇ ਨੇ, ਗਾਂਧੀ ਦਾ ਕਹਿ ਰਹੇ ਨੇ, ਕਹਿੰਦੇ
SYL ਦਾ ਸਰਵੇ ਦਾ ਕੀ?
ਨਹੀਂ ਜੀ, ਦੇਖੋ ਗੱਲ ਇਹ ਹੈ, ਉਹ ਕਹੇ ਸੁਖਬੀਰ ਪਹਿਲੇ ਦਿਨ ਤਾਂ ਕਹਿੰਦੇ ਸੀ, ਕਹਿੰਦੇ ਜੀ ਵਿਧਾਨ ਸਭਾ 'ਚ ਬਹਿਸ ਕਰ ਲਓ।
ਉਹਨਾਂ ਨੂੰ ਬੁਲਾ ਲਓ।
ਮੈਂ ਕਿਹਾ ਜੀ ਸੁਖਬੀਰ ਬਾਦਲ ਵਿਧਾਨ ਸਭਾ 'ਚ ਹੈ ਨਹੀਂ, ਸੁਨੀਲ ਜਾਖੜ ਵਿਧਾਨ ਸਭਾ 'ਚ ਹੈ ਨਹੀਂ, ਕਿਵੇਂ ਵਿਧਾਨ ਸਭਾ 'ਚ ਕਰ? ਉੱਥੇ ਵੀ ਕਰ ਲਾਂਗੇ, 20 ਤੇ 21 ਨੂੰ ਉੱਥੇ ਵੀ ਕਰ ਲਾਂਗੇ ਵਿਧਾਨ ਸਭਾ 'ਚ ਵੀ, ਪਰ ਇਹ ਖੁੱਲੀ ਬਹਿਸ ਹੈ। ਇਹ ਐਂ ਕਿਉਂ ਲਾਉਂਦੇ ਹੋ, ਮੈਂ ਇੱਥੇ ਨਹੀਂ ਜਾਂਦਾ ਹੁੰਦਾ ਜੀ, ਮੈਂ ਇੱਥੇ ਜਾਊਂਗਾ ਜੀ, ਮੈਂ ਉੱਥੇ ਨਹੀਂ ਜਾਂਦਾ, ਉਹਨੂੰ ਬੁਲਾਓ ਜੀ, ਇਹਨੂੰ ਬੁਲਾਓ। ਨਹੀਂ, ਜੇ ਜਾਖੜ ਸਾਹਿਬ ਨੂੰ ਕੋਈ ਬਹੁਤ ਲੱਗਦਾ ਕਿ ਆਹ ਬੰਦੇ ਆਉਣੇ ਚਾਹੀਦੇ ਨੇ, ਤੇ ਨਾਲ ਉਹ ਇਹ ਕਹਿ ਰਹੇ ਨੇ ਕਿ ਇਹਨਾਂ ਨੂੰ ਮਨਾਉਣਾ ਮੇਰੀ ਜ਼ਿੰਮੇਵਾਰੀ ਹੈ। ਜਿਹੜੇ 8 ਗਏ ਨੇ ਉਹਨਾਂ ਨੂੰ ਮਨਾ ਲੈਂਦੇ, ਭਾਜਪਾ ਛੱਡ ਕੇ ਗਏ ਨੇ ਜਿਹੜੇ ਵਾਪਸ ਦੁਬਾਰਾ ਕਾਂਗਰਸ 'ਚ। ਆਪਦੇ ਵਾਲਿਆਂ ਨੂੰ ਮਨਾਇਆ ਨਹੀਂ ਜਾਂਦਾ, ਲੋਕਾਂ ਤੇ ਜਿਹੜੇ ਉਹ ਜ਼ਿੰਮੇਵਾਰੀਆਂ ਲੈਂਦੇ ਫਿਰਦੇ।
ਪਰਾਲੀ ਦਾ ਮੁੱਦਾ ਜਿਹੜਾ ਹੁੰਦਾ, ਇਸ ਵਾਰ ਕਿੱਡੇ ਕੁ ਸਰਕਾਰ ਤਿਆਰ ਆ?
ਦੇਖੋ, ਸਰਕਾਰ ਵੱਲੋਂ ਕੋਈ ਘਾਟ ਨਹੀਂ। ਸਰਕਾਰ ਨੇ ਇਸ ਵਾਰ ਸਰਫੇਸ ਸੀਡਰ ਵੀ ਨੇ ਅਪਲਾਈ ਕੀਤੇ ਨੇ, ਹੈਪੀ ਸੀਡਰ ਵੀ ਨੇ, ਤੇ ਅਸੀਂ ਕਿਸਾਨਾਂ ਨੂੰ ਅਪੀਲ ਵੀ ਕਰ ਰਹੇ ਹਾਂ। ਬਹੁਤ ਸਾਰੇ ਜਾਗਰੂਕ ਕਿਸਾਨ ਜਿਹੜੇ ਨੇ, ਬਹੁਤ ਸਾਰੇ ਪਿੰਡਾਂ ਤੋਂ ਸਾਨੂੰ ਫੋਨ ਵੀ ਆ ਰਹੇ ਨੇ ਕਿ ਅਸੀਂ ਆਪਣੇ ਪਿੰਡ 'ਚ ਪਰਾਲੀ ਦਾ ਇੱਕ ਤਿਨਕਾ ਨਹੀਂ ਸੜਨ ਦੇਵਾਂਗੇ। ਅਸੀਂ ਭੱਠਿਆਂ ਵਾਸਤੇ ਵੀ ਜ਼ਰੂਰੀ ਕਰਤੀ ਪਰਾਲੀ ਨੂੰ ਇੱਕ ਬਾਲਣ ਦੇ ਤੌਰ ਤੇ ਵਰਤੇ, ਕੁਝ ਫੈਕਟਰੀਆਂ 'ਚ ਵੀ ਕਰਤੀ, ਕੁਝ ਕੰਪਨੀਆਂ ਵੀ ਬਰਬੀਓ ਜਿਵੇਂ ਲਹਿਰਾ ਗਾਗਾ ਕੋਲੇ ਆਈ ਹੈ, ਅਮਲੋਹ ਕੋਲੇ ਕੰਪਨੀ ਫੈਕਟਰੀ ਹੈ, ਬਹੁਤ ਸਾਰੀਆਂ ਫੈਕਟਰੀਆਂ ਵੀ ਆ ਰਹੀਆਂ ਜਿਹੜੀਆਂ ਪਰਾਲੀ ਨੂੰ ਇੱਕ ਬਿਜਲੀ ਬਣਾਉਣ ਦੇ ਕੰਮ ਲਈ ਵਰਤਣਗੇ। ਸੋ ਮੈਨੂੰ ਉਮੀਦ ਹੈ, ਦੇਖੋ ਇਸ ਵਾਰ ਪੰਜਾਬ ਦੇ ਵਿੱਚ ਬੇਮੌਸਮੀ ਬਰਸਾਤਾਂ ਹੋਈਆਂ, ਝੋਨਾ ਲੇਟ ਲੱਗਿਆ, ਕਈ ਜਗ੍ਹਾ ਤੇ ਦੁਬਾਰਾ ਲੱਗਿਆ ਤਾਂ ਲੇਟ ਲੱਗਿਆ, ਤਾਂ ਹੁਣ ਉਹ ਜਿਹੜਾ ਝੋਨਾ ਆਊਗਾ, ਕੁਝ ਬੇਮੌਸਮੀ ਬਰਸਾਤ ਫੇਰ ਹੋਈ ਹੈ ਪਿਛਲੇ 2 ਦਿਨਾਂ 'ਚ, ਅਸੀਂ ਉਹਦਾ ਮੁਆਵਜ਼ਾ ਵੀ ਦੇਵਾਂਗੇ। ਜਿਹੜੀ ਮੰਡੀ 'ਚ ਆ ਗਈ ਉਹ ਤਾਂ ਸਾਡੀ ਹੈ, ਤੇ ਖੇਤਾਂ ਦੇ ਵਿੱਚੋਂ ਵਧੀਆ ਝਾੜ ਵੀ ਨਿਕਲ ਰਿਹਾ ਇਸ ਵਾਰ, ਪਰ ਨਾਲ ਨਾਲ ਅਸੀਂ CCL ਦਾ ਪੈਸਾ ਸਾਡੇ ਕੋਲ ਪਿਆ, ਅਸੀਂ DBT ਵੀ ਕਰ ਰਹੇ ਹਾਂ, ਕਿਸਾਨਾਂ ਦੀ ਪੇਮੈਂਟ ਵੀ।
Seller association.
SDA।